ਬਿਜਲੀ ਚਮਕੀ ਸੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਜਦ ਤਾਰ ਦੀ, ਹੋਏ ਪੱਟਾਂ ਉੱਤੇ ਲੋਥ ਲੈ ਕੇ ਬੈਠੇ ਸੀ ਜੁਝਾਰ ਦੀ। ਪੱਟਾਂ ਉੱਤੇ ਲੋਥ ਲੈ ਕੇ
ਬੈਠੇ ਸੀ ਜੁਝਾਰ ਦੀ।
ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ। ਮੌਤ ਦੇ ਨਸ਼ੇ 'ਚ ਉੱਥੇ
ਜ਼ਿੰਦਗੀ ਸੀ ਝੂਮਦੀ।
ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਬੋਲੇ ਦਇਆ ਸਿੰਘ ਲਾਸ਼
ਤੱਕ ਕੇ ਮਾਸੂਮ ਦੀ।
ਉਹ ਜ਼ਿੰਦਗੀ ਦੇ ਦਾਤਿਆਂ ਸੁਨਹਿਰੀ ਬਾਜਾਂ ਵਾਲਿਆ। ਜ਼ਿੰਦਗੀ ਦੇ ਦਾਤਿਆਂ ਸੁਨਹਿਰੀ ਬਾਜਾਂ ਵਾਲਿਆ। ਹਾਏ ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਸੀ ਪਾਲਿਆ।
ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਸੀ ਪਾਲਿਆ।
ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ? ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ? ਇੱਕ ਵਾਰੀ ਚੁੱਕ
ਕੇ ਕਲੇਜੇ ਕਿਉਂ ਨਾ ਲਾ ਲਿਆ?
ਉਹ ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ? ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ
ਕਿਹੜੀ ਗੱਲ ਦੇ?
ਹਾਏ ਪੁੱਤਰਾਂ ਦੀ ਪੀੜ ਤਾਂ ਪਖੇਰੂ ਵੀ ਨਹੀਂ ਝੱਲਦੇ।
ਪੁੱਤਰਾਂ ਦੀ ਪੀੜ ਤਾਂ ਪਖੇਰੂ ਵੀ ਨੀ ਝੱਲਦੇ।
ਜੀ ਚਾਹੁੰਦਾ ਇੱਥੇ ਕੁਝ ਪਿਆਰ ਜਿਤਲਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਰਸਮ ਨਿਭਾ ਦਿਆਂ। ਨਿਭਾਈ ਦੀ ਅਖੀਰ ਜਿਹੜੀ
ਰਸਮ ਨਿਭਾ ਦਿਆਂ।
ਪੱਗ ਲਾ ਕੇ ਸੀਸ ਦੇ ਦੋ ਟੋਟਕੇ ਬਣਾ ਦਿਆਂ। ਦਾਤਾ ਅੱਧੀ ਅੱਧੀ ਦੋਹਾਂ ਦੇ ਸਰੀਰਾਂ
ਉੱਤੇ ਪਾ ਦਿਆਂ।
ਅੱਧੀ ਅੱਧੀ ਦੋਹਾਂ ਦੇ
ਸਰੀਰਾਂ ਉੱਤੇ।
ਪਾ ਦਿਆਂ।
ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਪਰ ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ? ਕਫਨੋਂ ਬਗੈਰ
ਦੱਸ ਕਿਹਦੇ ਪੁੱਤ ਗਏ ਨੇ?
ਕਲਗੀਧਰ ਪਾਤਸ਼ਾਹ ਨੇ ਸਿੰਘ ਦੇ ਮਿਹਣੇ ਭਰੀਆਂ ਗੱਲਾਂ ਸੁਣੀਆਂ ਤੇ ਜਵਾਬ ਦਿੱਤਾ ਕਿ ਬੋਲੇ ਦਸਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ
ਪੁੱਤਾਂ ਨੂੰ ਨਿਹਾਰ ਕੇ।
ਵੇਖਣਾ ਮੈਦਾਨ ਵਿੱਚ ਤੂੰ ਨਿਗਾਹ ਜਰਾ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਵਰ ਕੇ, ਸਿੰਘ ਵੀ ਸ਼ਹੀਦ
ਹੋਏ ਕਿੰਨੇ ਜਾਨਵਰ ਕੇ।
ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆਂ, ਹੋ ਦਇਆ ਸਿੰਘਾ ਸਿੱਖੀ ਚ ਵਖੇਵਾਂ
ਕਿਵੇਂ ਪਾ ਦਿਆਂ।
ਦਇਆ ਸਿੰਘ
ਸਿੱਖੀ ਚ ਖੇਵਾ ਕਿਵੇਂ ਪਾ ਦਿਆਂ।
ਔਖ ਸੌਖ ਵੇਲੇ ਸਿੰਘ ਮੇਰੇ ਭਾਈਵਾਲ ਨੇ, ਵੇਖਣਾ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ, ਵੇਖਣਾ ਮੈਦਾਨ ਵਿੱਚ
ਪਏ ਕਿਹੜੇ ਹਾਲ ਨੇ।
ਇਹਨਾਂ ਲਾਲਾਂ ਤੋਂ ਵੀ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ, ਹੋ ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ, ਬਿਨਾਂ
ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ।
ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ
ਲਾਸ਼ ਨਹੀਂ ਉਹ ਚੁੱਕਦਾ।
ਅਜੀਤ
ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ।
ਦਇਆ ਸਿੰਘਾ ਮੋਹ ਵਾਲੇ ਤਿਨਕੇ ਤਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ
ਛੋੜ ਦੇ। ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ।
ਪੰਥ ਦੇ ਸ਼ਹੀਦ ਨਹੀਂਉ ਕਫਨਾਂ ਨੂੰ ਲੋੜ ਦੇ, ਤੂੰ ਇਹਦਾ ਹੀ ਦਮਾਲਾ ਇਹਦੇ ਮੁਖ ਉੱਤੇ ਮੋੜ ਦੇ।
ਇਹਦਾ ਹੀ ਦਮਾਲਾ
ਇਹਦੇ ਮੁਖ ਉੱਤੇ ਮੋੜ ਦੇ।
ਦਇਆ ਸਿੰਘ ਕਿਉਂ ਦਈ ਜਾਨੈ ਮੋਹ ਦੀਆਂ ਥੰਮੀਆਂ, ਚੱਲ ਸਿੱਖਾ ਸਿੱਖੀ ਦੀਆਂ ਵਾਟਾਂ ਹੋਰ ਲੰਮੀਆਂ, ਚੱਲ ਸਿੱਖਾ ਸਿੱਖੀ
ਦੀਆਂ ਵਾਟਾਂ ਹੋਰ ਲੰਮੀਆਂ।
ਪਾਤਸ਼ਾਹ ਭਾਈ ਦਇਆ ਸਿੰਘ ਜੀ ਨੂੰ ਕਹਿੰਦੇ ਨੇ ਕਿ ਦਇਆ ਸਿੰਘ, ਕਿ ਤੁਸੀਂ ਇੱਕ ਹੋਰ ਗੱਲ, ਮੇਰੇ ਪਾਤਸ਼ਾਹ ਜੀ ਕਹਿੰਦੇ, ਸਾਧ ਸੰਗਤ ਜੀ, ਭਾਈ ਦਇਆ ਸਿੰਘ ਜੀ, ਤੁਸੀਂ ਮਹਿਸੂਸ ਕਰਦੇ ਹੋ ਕਿ ਮੇਰੇ ਸੀਨੇ ਵਿੱਚ ਜੋ ਦਿਲ ਹੈ ਉਹ ਦਿਲ ਨਹੀਂ, ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ। ਮੈਂ ਸਮਝਦਾ ਹਾਂ ਕਿ ਜਿੱਥੇ ਮੇਰੇ ਪਿਆਰਿਆਂ ਸਿੰਘਾਂ ਦੀਆਂ ਲਾਸ਼ਾਂ ਪਈਆਂ ਨੇ, ਉੱਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ, ਪਰ ਮੈਂ ਹੁਕਮ ਦਾ ਬੱਧਾ ਹਾਂ ਕਿ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਕਹਿਣ ਕੇ ਲੱਖ ਵਾਰੀ ਕਿ ਮੈਂ ਪੁੱਤ ਮਰਵਾ, ਇਹਨਾਂ ਮਿਹਣਿਆਂ ਤੋਂ ਮੈਂ ਕੇ ਮੈਂ ਜਾਨ ਬਚਾ ਕੇ ਆ ਗਿਆ ਹਾਂ। ਕਿ ਪਾਤਸ਼ਾਹ ਜੀ ਫਿਰ ਕਹਿੰਦੇ ਨੇ ਕਿ ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਬੇਸ਼ੱਕ ਚੰਦ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਕਿ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ
ਹੋਰ ਸਮਝੇ।
ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਮੰਜ਼ਲ ਮੁਕਾਮ ਦਾ ਵੇਖਿਆ ਨਾ, ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਮੌਤ ਮੂੰਹ ਦੇ ਪਾਂਵਦਾ ਵੇਖਿਆ
ਵੇਖਿਆ ਨਾ।
ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਨਾਲ ਲੁਟਾਉਂਦਾ ਵੇਖਿਆ ਨਾ। ਹੋਏ ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਾ ਨਾ।
ਵੇਖਿਆ
ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਾ ਵੇਖਿਆ ਨਾ। ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ।